ਮੈਂ ਅੱਜ ਬੜੇ ਫਕਰ ਨਾਲ ਇੱਕ ਅਨਾਉਂਸਮੈਂਟ ਕਰਨ ਜਾ ਰਿਹਾ ਕਿ ਬਠਿੰਡਾ ਰਿਫਾਈਨਰੀ ਵਾਲੇ ਛੱਬੀ ਸੌ ਕਰੋੜ ਰੁਪਇਆ ਪੰਜਾਬ ਵਿੱਚ ਹੋਰ ਇਨਵੈਸਟ ਕਰਨ ਜਾ ਰਹੇ ਆ, ਬਠਿੰਡੇ ਕਰਨ ਜਾ ਰਹੇ ਆ, ਜਿਹੜਾ ਇਹਨਾਂ ਦਾ ਐਗਜ਼ਿਸਟਿੰਗ ਕੈਂਪਸ ਹੈ ਉੱਥੇ ਹੀ ਕਰਨ ਜਾ ਰਹੇ ਆ। ਤੇ ਜਿਹੜਾ ਕਿ ਆਪਾਂ ਨੂੰ ਪਤਾ ਹੈ ਕਿ ਮਿੱਤਲ ਗਰੁੱਪ ਤੇ ਐਚ ਪੀ ਸੀ ਐਲ ਦਾ ਇੱਕ ਟਾਈ ਅਪ ਹੋਇਆ ਹੋਇਆ ਬੜੀ ਦੇਰ ਦਾ, ਔਰ ਇਹ ਇਹਦੇ ਵਿੱਚ ਲਗਾਤਾਰ ਅੱਗੇ ਵਾਧਾ ਕਰਦੇ ਰਹਿੰਦੇ ਆ। ਔਰ ਇਹ ਆਪਣੇ ਹੁਣੇ ਮੈਂ ਇਹਨਾਂ ਨੂੰ ਮਾਈਕ ਹੈਂਡ ਓਵਰ ਕਰਦਾ, ਥੋੜੀ ਦੇਰ 'ਚ ਤੁਹਾਨੂੰ ਦੱਸਣਗੇ ਵੀ ਇਹਨਾਂ ਦਾ ਪੰਜਾਬ ਨਾਲ ਕੀ ਐਕਸਪੀਰੀਅੰਸ ਹੈ ਔਰ ਕਿਉਂ ਇਹ ਨਵੇਂ ਪਲਾਂਟ ਔਰ ਜਿੰਨੀ ਐਕਸਪੈਂਸ਼ਨ ਹੈ ਇਹ ਪੰਜਾਬ 'ਚ ਹੀ ਕਰਨਾ ਚਾਹੁੰਦੇ ਆ ਔਰ ਕਰ ਰਹੇ ਆ। ਇਹ ਜਿਹੜਾ ਇਹਨਾਂ ਦਾ ਉੱਥੇ ਪ੍ਰੋਜੈਕਟ ਹੈ ਪੂਰਾ, ਜਿਹੜਾ ਕੈਂਪਸ ਆ, ਉਹ ਦੋ ਹਜ਼ਾਰ ਏਕੜ ਤੇ ਹੈਗਾ ਬਣਿਆ ਹੋਇਆ, ਔਰ ਇਹਨਾਂ ਦੇ ਜਿਹੜੇ ਆਪਰੇਸ਼ਨਸ ਚਾਲੂ ਹੋਏ ਸੀਗੇ ਉਹ ਦੋ ਹਜ਼ਾਰ ਗਿਆਰਾਂ 'ਚ ਹੋਏ ਸੀ ਓਰੀਜਨਲੀ। ਕੋਈ ਨੱਬੇ ਹਜ਼ਾਰ ਕਰੋੜ ਰੁਪਏ ਦੇ ਕਰੀਬ ਇਹਨਾਂ ਦਾ ਉੱਥੋਂ ਰੈਵਨਿਊ ਪੂਰੇ ਸਾਲ 'ਚ ਹੁੰਦਾ ਸਾਰੀ ਕੰਪਨੀ ਦਾ, ਔਰ ਇਹ ਸਟੇਟ ਵਿੱਚ ਇੱਕੀ ਸੌ ਕਰੋੜ ਰੁਪਏ ਦੇ ਆਸ-ਪਾਸ ਸਾਰੀਆਂ ਆਪਰੇਸ਼ਨਸ ਤੋਂ ਜੋ ਵੀ ਸਟੇਟ 'ਚ ਇਹਨਾਂ ਦੇ ਚੱਲਦੇ ਆ, ਉਹਦੇ 'ਚੋਂ ਟੈਕਸ ਵਿੱਚ ਇਹਨਾਂ ਦਾ ਯੋਗਦਾਨ ਹੈਗਾ ਕੱਲੀ ਇਹ ਕੰਪਨੀ ਦਾ। ਔਰ ਦੂਜੀ ਗੱਲ ਇਹ ਹੈ ਕਿ ਇਹ ਹੁਣੇ ਮੈਨੂੰ ਦੱਸ ਵੀ ਰਹੇ ਸੀਗੇ, ਹੁਣ ਆਉਣ ਵਾਲੇ ਟਾਈਮ ਵਿੱਚ ਇਹ ਗੈਸ ਸਟੇਸ਼ਨਸ ਵੀ ਚਾਲੂ ਕਰ ਰਹੇ ਹੈਗੇ ਆ ਜਗ੍ਹਾ ਜਗ੍ਹਾ, ਮਤਲਬ ਕਿ ਜਿਨ੍ਹਾਂ ਨੇ ਵੀ ਲਾਣਾ। ਅੱਗੇ ਮੈਨੂੰ ਪਤਾ ਹੈ ਕਿਸੇ ਵੇਲੇ ਹੁੰਦਾ ਸੀਗਾ ਜੀ, ਜਦੋਂ ਕਿਸੇ ਨੇ ਪੈਟਰੋਲ ਪੰਪ ਲਗਾਉਣਾ ਤਾਂ ਬੜੀ ਵੱਡੀ ਚੀਜ਼ ਹੁੰਦੀ ਸੀ, ਸੈਂਟਰ ਦੇ ਮਿਨਿਸਟਰਾਂ ਤੱਕ ਸਿਫਾਰਸ਼ਾਂ ਜਾਂਦੀਆਂ ਸੀ ਜੀ ਕਿ ਸਾਨੂੰ ਪੈਟਰੋਲ ਪੰਪ ਦਾ ਲਾਇਸੈਂਸ ਲੈ ਦਿਓ। ਇਹ ਮੈਨੂੰ ਹੁਣੇ ਦੱਸ ਰਹੇ ਸੀ, ਕਹਿੰਦੇ ਜੀ ਜੇ ਕਿਸੇ ਨੂੰ ਚਾਹੀਦਾ ਪੈਟਰੋਲ ਪੰਪ ਦਾ ਲਾਇਸੈਂਸ, ਅਸੀਂ ਦੋ ਦਿਨਾਂ ਵਿੱਚ ਦੇ ਦਾਂਗੇ। ਮਤਲਬ ਤੁਸੀਂ ਅਪਲਾਈ ਕਰੋ, ਜੇ ਉੱਥੇ ਜਿੰਨੀ ਜਗ੍ਹਾ ਹੈਗੀ, ਤੁਹਾਡੇ ਕੋਲ ਜਗ੍ਹਾ ਹੈਗੀ, ਜੋ ਫਰੰਟ ਚਾਹੀਦਾ ਹੈਗਾ, ਅਸੀਂ ਦੋ ਦਿਨਾਂ ਵਿੱਚ ਲਾਇਸੈਂਸ ਦੇ ਦਾਂਗੇ। ਸੋ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਇਹ ਉਹ ਦਿਨ ਆ ਗਏ ਆ ਤੇ ਇਹਨਾਂ ਦਾ ਵੀ ਫਾਇਦਾ ਉਠਾਉਣਾ ਚਾਹੀਦਾ। ਔਰ ਇਹ ਪੈਟਰੋਲ ਪੰਪ 'ਚ ਪੈਟਰੋਲ ਵੇਚਣਗੇ, ਡੀਜ਼ਲ ਵੇਚਣਗੇ, ਸੀ ਐਨ ਜੀ ਵੇਚਣਗੇ ਔਰ ਚਾਰਜਰ ਵੀ ਲਗਾਉਣਗੇ। ਮੇਰੀ ਡਿਟੇਲ 'ਚ ਗੱਲ ਹੋ ਰਹੀ ਸੀਗੀ, ਬੜਾ ਕੰਪਰੀਹੈਂਸਿਵ ਪੈਟਰੋਲ ਪੰਪ ਮਤਲਬ ਖੋਲਣਗੇ। ਔਰ ਉਹਦੇ 'ਚ ਅੱਜ ਕੱਲ੍ਹ ਤਾਂ ਈਟਰੀਜ਼ ਵੀ ਹੁੰਦੀਆਂ, ਸੀ ਐਮ ਡੀ ਸਾਹਿਬ, ਉਹ ਤਾਂ ਉਨਸੇ ਬੜੀ ਇਨਕਮ ਹੋਤੀ ਹੈ, ਤੇ ਇਹ ਉਹ ਵੀ ਵਿੱਚ ਮਤਲਬ ਕਿ ਉਹਦੇ ਵਿੱਚ ਕਰਨਗੇ।
It भी रहेंगे। हाँ ਸਰ।